ਕੱਲ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਮੌਕ ਡਰਿੱਲ ਹੋਣ ਜਾ ਰਹੀ ਆ। ਪੰਜਾਬ ਦੇ ਵਿੱਚ ਵੀ ਕਈ ਸ਼ਹਿਰ ਜਿਹੜੇ ਨੇ ਉਹ ਚੁਣੇ ਗਏ ਨੇ। ਅਗਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦਾ ਵੇਰਕਾ ਮਿਲਕ ਪਲਾਂਟ ਚੁਣਿਆ ਗਿਆ ਵਾ, ਜਿੱਥੇ ਚਾਰ ਵਜੇ ਮੌਕ ਡਰਿੱਲ ਜਿਹੜੀ ਆ ਸ਼ੁਰੂ ਹੋਵੇਗੀ। ਇਸੇ ਥਾਂ ਤੇ ਅਸੀਂ ਮੌਜੂਦ ਹੈਗੇ ਜਿੱਥੇ ਮੌਕ ਡਰਿੱਲ ਹੋਣੀ ਹੈਗੀ ਆ। ਚਾਰ ਵਜੇ ਇੱਥੇ ਇੱਕ ਸਾਇਰਨ ਵਜਾਇਆ ਜਾਵੇਗਾ, ਉਸ ਸਾਇਰਨ ਤੋਂ ਬਾਅਦ ਮੌਕ ਡਰਿੱਲ ਜਿਹੜੀ ਆ ਉਹ ਸ਼ੁਰੂ ਹੋ ਜਾਵੇਗੀ। ਸੰਬੰਧਿਤ ਅਧਿਕਾਰੀ ਜਿਹੜੇ ਨੇ ਉਹਨਾਂ ਦੀਆਂ ਡਿਊਟੀਆਂ ਜਿਹੜੀਆਂ ਵਾ ਉਹ ਲਗਾ ਦਿੱਤੀਆਂ ਗਈਆਂ ਨੇ, ਚਾਹੇ ਉਹ ਪੁਲਿਸ ਕਮਿਸ਼ਨਰ ਹੋਣ, ਚਾਹੇ ਉਹ ਨਗਰ ਨਿਗਮ ਦੇ ਕਮਿਸ਼ਨਰ ਹੋਣ, ਕਮਾਂਡੈਂਟ ਹੋਣ, ਏਅਰ ਫੋਰਸ ਸਟੇਸ਼ਨ ਹਲਵਾਰਾ ਵਾ, ਉਪ ਮੰਡਲ ਜਿਹੜਾ ਵਾ ਪੱਛਮੀ ਹਲਕੇ ਦਾ ਉਹ ਹੈਗਾ ਵਾ, ਜ਼ਿਲ੍ਹਾ ਫਾਇਰ ਅਫਸਰ, ਉਹਨਾਂ ਦੀ ਡਿਊਟੀਆਂ ਲਗਾਈਆਂ ਗਈਆਂ ਨੇ, ਸਿਵਲ ਸਰਜਨ ਦੀ ਡਿਊਟੀ ਲਗਾ ਦਿੱਤੀ ਗਈ ਆ। ਇਸ ਤੋਂ ਇਲਾਵਾ ਵੱਖ-ਵੱਖ ਵਿਭਾਗ ਜਿਹੜੇ ਨੇ, general manager Verka milk plant ਜਿੱਥੇ ਮੌਕ ਡਰਿੱਲ ਹੋਣੀ ਆ, ਉਹਨਾਂ ਦੀਆਂ ਸਾਰਿਆਂ ਦੀਆਂ ਡਿਊਟੀਆਂ ਜਿਹੜੀਆਂ ਵਾ ਨਿਰਧਾਰਤ ਕਰ ਦਿੱਤੀਆਂ ਗਈਆਂ ਨੇ। ਦੱਸ ਦਿੰਦੇ ਕਿ ਕੱਲ ਚਾਰ ਵਜੇ ਵੇਰਕਾ ਮਿਲਕ ਪਲਾਂਟ ਦਾ ਇੱਕ ਸਾਇਰਨ ਜਿਹੜਾ ਵਾ ਉਹ ਵਜਾਇਆ ਜਾਵੇਗਾ। ਉਹ ਖਤਰੇ ਦਾ ਸਾਇਰਨ ਹੋਵੇਗਾ। ਚਾਰ ਵਜੇ ਸਾਇਰਨ ਜਿਸ ਤਰ੍ਹਾਂ ਹੀ ਵੱਜੇਗਾ, ਉਸ ਤੋਂ ਬਾਅਦ ਤੁਰੰਤ ਮੌਕੇ ਤੇ ਵੱਡੇ ਅਧਿਕਾਰੀ ਜਿਹੜੇ ਨੇ ਉਹ ਪਹੁੰਚ ਜਾਣਗੇ। ਮੌਕ ਡਰਿੱਲ ਦੀ ਜਿਹੜੀ ਸ਼ੁਰੂਆਤ ਚਾਰ ਵਜੇ ਹੋ ਜਾਵੇਗੀ। ਇਸੇ ਥਾਂ ਤੋਂ ਇੱਕ ਸਾਇਰਨ ਵਜਾਇਆ ਜਾਵੇਗਾ, ਉਹ ਖਤਰੇ ਦਾ ਸਾਇਰਨ ਹੋਵੇਗਾ। ਉਸ ਤੋਂ ਬਾਅਦ ਇੱਥੇ ਵੱਡੇ ਅਧਿਕਾਰੀ ਪਹੁੰਚਣਗੇ ਜਿਨ੍ਹਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਫਾਇਰ ਬ੍ਰਿਗੇਡ ਹੋਵੇ, ਸੈਨਾ ਦੇ ਅਧਿਕਾਰੀ ਹੋਣ, ਐਨ ਐਨਸੀਸੀ ਦੇ ਜਿਹੜੇ ਸਟੂਡੈਂਟ ਆ ਉਹ ਪਹੁੰਚਣਗੇ, ਸਕੂਲਾਂ ਦੇ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਇੱਥੇ ਦੱਸਿਆ ਜਾਵੇਗਾ ਕਿ ਮੌਕ ਡਰਿੱਲ ਕਿਸ ਤਰ੍ਹਾਂ ਦੀ ਹੁੰਦੀ ਆ। ਹਾਲਾਂਕਿ ਜਿਹੜੇ ਲੁਧਿਆਣਾ ਦੇ ਡੀਸੀ ਨੇ ਹਿਮਾਂਸ਼ੂ ਜੈਨ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇਹਦੇ ਵਿੱਚ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਇਹ ਸਿਰਫ ਇੱਕ ਜਿਹੜਾ ਵਾ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਮੌਕ ਡਰਿੱਲ ਹੁੰਦੀ ਕਿਸ ਤਰ੍ਹਾਂ ਹੈਗੀ ਆ, ਜੇ ਕਿਸੇ ਤਰ੍ਹਾਂ ਦੀ ਕੋਈ ਵਿਪਤਾ ਪੈ ਜਾਵੇ, ਕਿਸੇ ਤਰ੍ਹਾਂ ਦੀ ਕੋਈ ਆਪਦਾ ਆ ਜਾਵੇ ਤਾਂ ਕਿਸ ਤਰ੍ਹਾਂ ਸਥਿਤੀ ਨੂੰ ਕੰਟਰੋਲ ਕੀਤਾ ਜਾ ਸਕਦਾ ਵਾ। ਵੇਰਕਾ ਮਿਲਕ ਪਲਾਂਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਫਿਰੋਜ਼ਪੁਰ ਰੋਡ ਤੇ ਇਹ ਵੇਰਕਾ ਮਿਲਕ ਪਲਾਂਟ ਹੈਗਾ ਵਾ। ਤੁਰੰਤ ਇੱਥੇ ਕੱਲ ਹਲਚਲ ਜਿਹੜੀ ਹੈ ਚਾਰ ਵਜੇ ਸ਼ੁਰੂ ਹੋ ਜਾਵੇਗੀ। ਇਸ ਦੇ ਨਾਲ ਨਾਲ ਇਹ ਤਸਵੀਰ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਫਿਰੋਜ਼ਪੁਰ ਤੋਂ ਜਦੋਂ ਅਸੀਂ ਲੁਧਿਆਣਾ ਨੂੰ ਐਂਟਰ ਕਰਦੇ ਹਾਂ, ਜਿਸ ਤਰ੍ਹਾਂ ਹੀ ਇਹ ਪੁਲ ਫਿਰੋਜ਼ਪੁਰ ਰੋਡ ਤੋਂ ਜਿਹੜਾ ਪੁਲ ਉਤਰਦਾ ਲੁਧਿਆਣਾ ਐਂਟਰ ਤੇ ਵੇਰਕਾ ਮਿਲਕ ਪਲਾਂਟ ਆ, left hand Verka milk plant ਆਵੇਗਾ, ਤਾਂ ਇਸੇ ਜਗ੍ਹਾ ਕੱਲ ਮੌਕ ਡਰਿੱਲ ਹੋਵੇਗੀ। ਉਸ ਵਕਤ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਕੱਲ ਡੀਸੀ ਜਿਹੜੇ ਨੇ ਉਹਨਾਂ ਵੱਲੋਂ ਵੀ ਇੱਕ ਆਰਡਰ ਜਿਹੜਾ ਦਿੱਤਾ ਗਿਆ ਵਾ, ਉਹਨਾਂ ਵੱਲੋਂ ਇੱਕ ਸੰਦੇਸ਼ ਦਿੱਤਾ ਗਿਆ ਲੁਧਿਆਣਾ ਵਾਸੀਆਂ ਨੂੰ ਕਿ ਕੱਲ ਚਾਰ ਵਜੇ ਮੌਕ ਡਰਿੱਲ ਹੋਣੀ ਆ, ਪੈਨਿਕ ਨਾ ਹੋਣ ਲੋਕ। ਸਿਰਫ ਇਹ ਸਮਝਾਉਣ ਦੇ ਲਈ ਕਿ ਜਦੋਂ ਕਿਸੇ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਕਿਸ ਤਰ੍ਹਾਂ ਸਥਿਤੀ ਤੇ ਕਾਬੂ ਪਾਇਆ ਜਾ ਸਕਦਾ ਵਾ। ਤਾਂ ਚਾਰ ਵਜੇ ਮੌਕ ਡਰਿੱਲ ਸ਼ੁਰੂ ਹੋਵੇਗੀ। ਉਸ ਤੋਂ ਬਾਅਦ ਰਾਤ ਅੱਠ ਵਜੇ ਪੂਰੇ ਲੁਧਿਆਣੇ ਨੂੰ ਬਲੈਕ ਆਊਟ ਕਰ ਦਿੱਤਾ ਜਾਵੇਗਾ। ਪੂਰਾ ਲੁਧਿਆਣਾ ਬਲੈਕ ਆਊਟ ਹੋ ਜਾਵੇਗਾ, ਪੂਰੇ ਲੁਧਿਆਣੇ ਦੀ ਲਾਈਟ ਬੰਦ ਕਰ ਦਿੱਤੀ ਜਾਵੇਗੀ। ਕੁਝ ਥਾਂ ਇਸ ਤਰ੍ਹਾਂ ਦੇ ਚੁਣੇ ਗਏ ਨੇ ਜਿੱਥੇ ਬਿਲਕੁਲ ਹਨੇਰਾ ਹੋ ਜਾਵੇਗਾ, ਯਾਨੀ ਕਿ ਪੂਰੀ ਤਰ੍ਹਾਂ ਹਨੇਰੇ ਦੇ ਵਿੱਚ ਲੁਧਿਆਣਾ ਜਿਹੜਾ ਵਾ ਉਹ ਡੁੱਬ ਜਾਵੇਗਾ। ਇਹ ਕੁਝ ਥਾਵਾਂ ਤੇ ਹੋਵੇਗਾ। ਫਿਲਹਾਲ ਜਿਹੜੀ ਲਾਈਟ ਆ ਉਹ ਅੱਠ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਬੰਦ ਰਹੇਗੀ। ਤਾਂ ਇਹ ਆਰਡਰ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ, ਆਰਡਰ ਦੀ ਕਾਪੀ ਜਾਰੀ ਕਰ ਦਿੱਤੀ ਗਈ ਆ। ਵੱਖ-ਵੱਖ ਵਿਭਾਗ ਜਿਹੜੇ ਨੇ ਉਹਨਾਂ ਨੂੰ ਇਹ ਕਾਪੀਆਂ ਜਿਹੜੀਆਂ ਵਾ ਮੁਹੱਈਆ ਕਰਾ ਦਿੱਤੀਆਂ ਗਈਆਂ ਨੇ ਕਿ ਕੱਲ ਮੌਕ ਡਰਿਲ ਹੋਣੀ ਆ। ਇੱਕ ਆਦੇਸ਼ ਆਇਆ ਵਾ ਸੈਂਟਰ ਗਵਰਨਮੈਂਟ ਦਾ ਕਿ ਪੂਰੇ ਦੇਸ਼ ਦੇ ਵਿੱਚ ਕਈ ਥਾਵਾਂ ਤੇ ਇਹ ਮੌਕ ਡਰਿਲ ਜਿਹੜੀ ਕੀਤੀ ਜਾਣੀ ਆ, ਉਹਦੇ ਵਿੱਚ ਕੀ ਕੀ ਕੀਤਾ ਜਾਣਾ ਵਾ, ਕਿੰਨੇ ਵਜੇ ਮੌਕ ਡਰਿਲ ਹੋਣੀ ਆ, ਉਸ ਦਾ ਸਾਰਾ ਵੇਰਵਾ ਜਿਹੜਾ ਵਾ ਉਸ ਲੈਟਰ ਦੇ ਵਿੱਚ ਲਿਖਾ ਲਿਖਿਆ ਗਿਆ ਵਾ। ਕੱਲ ਚਾਰ ਵਜੇ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਵੀ ਮੌਕ ਡਰਿਲ ਹੋਵੇਗੀ। ਇੱਥੇ ਇੱਕ ਸਾਇਰਨ ਵੱਜੇਗਾ, ਜਿਸ ਨੂੰ ਖਤਰੇ ਦਾ ਸਾਇਰਨ ਕਹਿੰਦੇ ਆ। ਉਹ ਸਾਇਰਨ ਜਦੋਂ ਵੱਜੇਗਾ ਤਾਂ ਉਸ ਤੋਂ ਬਾਅਦ ਤੁਰੰਤ ਮੌਕ ਡਰਿਲ ਜਿਹੜੀ ਆ ਸ਼ੁਰੂ ਹੋ ਜਾਵੇਗੀ। ਸਕੂਲਾਂ ਦੇ ਵਿਦਿਆਰਥੀ ਇੱਥੇ ਬੁਲਾਏ ਗਏ ਨੇ, ਐਨ ਐਸ ਐਨ ਸੀ ਸੀ ਦੇ ਜਿਹੜੇ ਸਟੂਡੈਂਟ ਆ ਉਹ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਵਾ। ਨਾਲ ਦੀ ਨਾਲ ਐਨ ਡੀ ਆਰ ਐਫ ਦੀਆਂ ਟੀਮਾਂ ਜਿਹੜੀਆਂ ਵਾ ਮੌਕੇ ਤੇ ਤੈਨਾਤ ਕੀਤੀਆਂ ਜਾਣਗੀਆਂ। ਅਗਰ ਕਿਸੇ ਤਰ੍ਹਾਂ ਦੀ ਬਿਲਡਿੰਗ ਨੂੰ ਅੱਗ ਲੱਗਦੀ ਆ ਜਾਂ ਬਿਲਡਿੰਗ ਗਿਰ ਜਾਂਦੀ ਆ ਤਾਂ ਤੁਰੰਤ ਮੌਕੇ ਤੋਂ ਕਿਸ ਤਰ੍ਹਾਂ ਸਥਿਤੀ ਕੰਟਰੋਲ ਕਰਨੀ ਆ, ਤੁਰੰਤ ਇੱਥੋਂ ਐਂਬੂਲੈਂਸ ਮੂਵ ਕਿਸ ਤਰ੍ਹਾਂ ਕਰਨੀ ਹੈਗੀ ਆ, ਐਂਬੂਲੈਂਸ ਕਿੰਨੀ ਜਲਦੀ ਹਸਪਤਾਲ ਪਹੁੰਚੇਗੀ, ਹਸਪਤਾਲ ਕਿਸ ਤਰ੍ਹਾਂ ਅਲਰਟ ਤੇ ਰੱਖੇ ਜਾਂਦੇ ਨੇ, ਡਾਕਟਰਾਂ ਦੀਆਂ ਟੀਮਾਂ ਕਿਸ ਤਰ੍ਹਾਂ ਅਲਰਟ ਤੇ ਰਹਿਣਗੀਆਂ, ਸਾਰੀ ਜਾਣਕਾਰੀ ਜਿਹੜੀ ਆ ਕੱਲ ਸਾਂਝੀ ਵੀ ਕੀਤੀ ਜਾਵੇਗੀ ਔਰ ਦੱਸਿਆ ਜਾਵੇਗਾ ਕਿ ਮੌਕ ਡਰਿਲ ਦੇ ਵਿੱਚ ਪੂਰੀ ਤਿਆਰੀ ਕਿਸ ਤਰ੍ਹਾਂ ਪ੍ਰਸ਼ਾਸਨ ਦੀ ਹੁੰਦੀ ਹੈਗੀ ਆ। ਤਾਂ ਕੱਲ ਇਹ ਮੌਕ ਡਰਿਲ ਜਿਹੜੀ ਆ ਹੋਣ ਜਾ ਰਹੀ ਆ, ਚਾਰ ਵਜੇ ਦਾ ਸਮਾਂ ਰੱਖਿਆ ਗਿਆ ਵਾ, ਸ਼ਾਮ ਚਾਰ ਵਜੇ ਮੌਕ ਡਰਿਲ ਹੋਵੇਗੀ। ਵੇਰਕਾ ਮਿਲਕ ਪਲਾਂਟ ਤੇ ਇੱਕ ਸਾਇਰਨ ਵੱਜੇਗਾ। ਇਹ ਸਾਇਰਨ ਸਿਰਫ ਵੇਰਕਾ ਨਹੀਂ, ਹੋਰ ਵੀ ਜਗ੍ਹਾ ਜਿਹੜੀਆਂ ਚੁਣੀਆਂ ਗਈਆਂ ਨੇ ਜਿੱਥੇ ਵੱਡੇ ਵੱਡੇ ਸਾਇਰਨ ਲੱਗੇ ਨੇ ਫੈਕਟਰੀਆਂ ਦੇ ਵਿੱਚ, ਉਹਨਾਂ ਥਾਵਾਂ ਤੇ ਸਾਇਰਨ ਜਿਹੜੇ ਨੇ ਵਜਾਏ ਜਾਣਗੇ। ਫਿਲਹਾਲ ਜੋ ਜਗ੍ਹਾ ਸਿਲੈਕਟ ਕੀਤੀ ਗਈ ਹੈ ਉਹ ਵੇਰਕਾ ਮਿਲਕ ਪਲਾਂਟ ਹੀ ਹੈ। ਵੇਰਕਾ ਮਿਲਕ ਪਲਾਂਟ ਤੇ ਇੱਕ ਸਾਇਰਨ ਜਿਹੜਾ ਵਾ ਵਜਾਇਆ ਜਾਵੇਗਾ, ਉਸ ਤੋਂ ਬਾਅਦ ਮੌਕ ਡਰਿਲ ਤੁਰੰਤ ਸ਼ੁਰੂ ਹੋ ਜਾਵੇਗੀ। ਜਿਨ੍ਹਾਂ ਜਿਨ੍ਹਾਂ ਨੂੰ ਆਰਡਰ ਜਾਰੀ ਕੀਤੇ ਗਏ ਨੇ ਉਹ ਸਾਰੇ ਅਧਿਕਾਰੀ ਜਿਹੜੇ ਨੇ ਇੱਥੇ ਪਹੁੰਚ ਜਾਣਗੇ, ਚਾਹੇ ਉਹ ਫਾਇਰ ਬ੍ਰਿਗੇਡ ਦੇ ਹੋਣ, ਚਾਹੇ ਉਹ ਐਨਡੀਆਰਐਫ ਦੀਆਂ ਟੀਮਾਂ ਹੋਣ, ਪੁਲਿਸ ਦੀਆਂ ਟੀਮਾਂ ਹੋਣ, ਆਰਮੀ ਦੀਆਂ ਟੀਮਾਂ ਹੋਣ। ਤਾਂ ਇਹ ਸਾਰੀਆਂ ਤਿਆਰੀਆਂ ਜਿਹੜੀਆਂ ਵਾ ਮੁਕੰਮਲ ਜਿਹੜੀਆਂ ਵਾ ਕਰ ਲਿੱਤੀਆਂ ਗਈਆਂ ਨੇ। ਕੱਲ ਕਿਸ ਤਰ੍ਹਾਂ ਮੌਕ ਡਰਿਲ ਹੋਵੇਗੀ ਸਕੂਲਾਂ ਦੇ ਬੱਚਿਆਂ ਨੂੰ ਦੱਸਿਆ ਜਾਵੇਗਾ, ਲੋਕਾਂ ਲੁਧਿਆਣਾ ਦੇ ਲੋਕਾਂ ਨੂੰ ਦੱਸਿਆ ਜਾਵੇਗਾ ਕਿ ਕਿਸ ਤਰ੍ਹਾਂ ਤੁਸੀਂ ਤਿਆਰ ਰਹਿਣਾ ਵਾ, ਕਿਸ ਤਰ੍ਹਾਂ ਇਸ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਉਸ ਵਕਤ ਤੁਸੀਂ ਕੀ ਕਰਨਾ ਹੈਗਾ ਵਾ, ਇਹ ਸਾਰੀ ਜਾਣਕਾਰੀ ਜਿਹੜੀ ਹੈ ਕੱਲ ਤੁਹਾਨੂੰ ਦੱਸੀ ਜਾਵੇਗੀ। ਤਾਂ ਪੂਰੇ ਦੇਸ਼ ਦੇ ਵਿੱਚ ਇਹ ਮੌਕ ਡਰਿਲ ਹੋਣ ਜਾ ਰਹੀ ਹੈ। ਕੁਝ ਥਾਵਾਂ ਸਿਲੈਕਟ ਕੀਤੀਆਂ ਗਈਆਂ ਨੇ ਬਾਰਡਰ ਏਰੀਆ ਦੇ ਨਾਲ ਨਾਲ, ਖਾਸ ਕਰ ਏਰੀਏ ਜਿਹੜੇ ਨੇ ਸਿਲੈਕਟ ਕੀਤੇ ਗਏ ਨੇ। ਪੰਜਾਬ ਦੇ ਵੀ ਕੁਝ ਸ਼ਹਿਰ ਜਿਹੜੇ ਨੇ ਉਹ ਸਿਲੈਕਟ ਕੀਤੇ ਗਏ ਨੇ। ਲੁਧਿਆਣਾ ਦਾ ਨਾਮ ਵੀ ਜਿਹੜਾ ਇਸ ਦੇ ਵਿੱਚ ਹੈਗਾ ਵਾ, ਕਿਉਂਕਿ ਬਾਰਡਰ ਏਰੀਆ ਪੰਜਾਬ ਹੈਗਾ ਵਾ। ਤਾਂ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਉਸ ਵਕਤ ਤੁਸੀਂ ਕੀ ਕੀ ਕਰਨਾ ਵਾ, ਇਹ ਮੌਕ ਡਰਿਲ ਦੇ ਵਿੱਚ ਕੱਲ ਸਾਰਾ ਕੁਝ ਦੱਸਿਆ ਜਾਵੇਗਾ। ਤਾਂ ਇਹ ਮੌਕ ਡਰਿਲ ਕੱਲ ਸ਼ੁਰੂ ਹੋਵੇਗੀ, ਚਾਰ ਵਜੇ ਦਾ ਸਮਾਂ ਰੱਖਿਆ ਗਿਆ ਵਾ। ਉਸ ਤੋਂ ਬਾਅਦ ਲੁਧਿਆਣਾ ਬਲੈਕ ਆਊਟ ਕੀਤਾ ਜਾਵੇਗਾ। ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਦਾ ਸਮਾਂ ਦਿੱਤਾ ਗਿਆ ਕਿ ਬਲੈਕ ਆਊਟ ਹੋਵੇਗਾ। ਉਸ ਤੋਂ ਬਾਅਦ ਕੁਝ ਜਗ੍ਹਾ ਇਹੋ ਜਿਹੀਆਂ ਸਿਲੈਕਟ ਕੀਤੀਆਂ ਗਈਆਂ ਨੇ ਜਿੱਥੇ ਪੂਰੀ ਤਰ੍ਹਾਂ ਹਨੇਰਾ ਹੋ ਜਾਵੇਗਾ, ਯਾਨੀ ਕਿ ਅ, ਬਿਜਲੀ ਕਿਸੇ ਤਰ੍ਹਾਂ ਦੀ ਨਹੀਂ ਹੋਵੇਗੀ, ਨਾ ਹੀ ਇਨਵੇਟਰ ਚੱਲੇਗਾ, ਕਿਸੇ ਤਰ੍ਹਾਂ ਦੀ ਉੱਥੇ ਬਿਜਲੀ ਜਿਹੜੀ ਆ ਉਹ ਨਹੀਂ ਹੋਵੇਗੀ। ਤਾਂ ਇਹ ਬਲੈਕ ਆਊਟ ਜਿਹੜਾ ਵਾ ਕੱਲ ਅੱਠ ਤੋਂ ਸਾਢੇ ਅੱਠ ਦਾ ਸਮਾਂ ਰੱਖਿਆ ਗਿਆ ਵਾ। ਤਾਂ ਡੀਸੀ ਜਿਹੜੇ ਨੇ, ਲੁਧਿਆਣਾ ਡੀਸੀ ਨੇ, ਡਿਪਟੀ ਕਮਿਸ਼ਨਰ ਨੇ, ਉਹਨਾਂ ਵੱਲੋਂ ਵੀ ਇੱਕ ਸੰਦੇਸ਼ ਦਿੱਤਾ ਗਿਆ, ਲੁਧਿਆਣਾ ਦੇ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਗਿਆ ਕਿ ਅ, ਤੁਸੀਂ ਕੱਲ ਪੈਨਿਕ ਨਾ ਹੋਈਓ, ਇੱਕ ਮੌਕ ਡਰਿਲ ਹੈਗੀ ਆ, ਅ, ਕਿਸ ਤਰ੍ਹਾਂ ਅਸੀਂ ਤਿਆਰੀ ਕਰ ਰਹੇ ਆ ਉਸ ਦਾ ਸਿਰਫ ਇੱਕ ਇੱਕ ਜਾਇਜ਼ਾ ਲਿੱਤਾ ਜਾਣਾ ਵਾ, ਸਥਿਤੀ ਕਿਸ ਤਰ੍ਹਾਂ ਕੰਟਰੋਲ ਕੀਤੀ ਜਾਂਦੀ ਹੈ, ਪੂਰੀ ਜਿਹੜੀ ਆ ਕੱਲ ਸਥਿਤੀ ਜਿਹੜੀ ਆ ਉਹ ਇਸ ਅ, ਜਗ੍ਹਾ ਤੇ ਜਿਹੜੀ ਹੈ ਦੇਖੀ ਜਾਵੇਗੀ।